ਭਾਈ ਜੀ, ਸਤਿ ਸ੍ਰੀ ਅਕਾਲ ਜੀ। ਇੱਕ ਨਿਊ ਬਲੌਗ ਦੇ ਵਿੱਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਜੀ। ਅੱਜ ਆਪਾਂ ਨੇ ਜਾਣਾ ਜੀ ਕਾਰਡ ਵੰਡਣ। ਇੱਧਰ ਪਹਿਲਾਂ ਤਾਏ ਦੇ ਮੁੰਡੇ ਦਾ ਵਿਆਹ ਸੀ ਤੇ ਉਸ ਤੋਂ ਹੁਣ ਅੱਗੇ ਉਹ ਤਾਏ ਦੇ ਮੁੰਡੇ ਦਾ ਵਿਆਹ ਏ। ਅੱਜ ਆਪਾਂ ਕਾਰਡ ਵੰਡਣ ਜਾ ਰਹੇ ਆ ਜੀ ਖੰਨੇ ਕਿਨੀ।
ਇਹਨਾਂ ਨੂੰ, ਮਾਸੀ ਨੂੰ ਦੇਣਾ ਇੱਕ ਆਪਾਂ ਨੇ ਕਾਰਡ, ਠੀਕ ਹੈ। ਡੱਬੇ ਨਾਲ ਦੂਆਂ ਨੂੰ ਇੱਕ ਦੇ ਕੇ ਆਈ ਬਸ।
ਮਾਸੀ ਨੂੰ ਕਦੋਂ ਭੁੱਲਣਾ ਬਸ।
ਹਾਂ, ਹਾਂ।
ਤੇ ਜਿਹੜਾ ਆਪਣਾ ਪਿੰਡ ਦਾ ਸਟੇਡੀਅਮ ਹੈ ਜੀ ਥੱਲੇ, ਸ਼ਹੀਦ ਭਗਤ ਸਿੰਘ ਸਟੇਡੀਅਮ, ਇੱਥੇ ਐਤਵਾਰ ਨੂੰ ਪਾਰਟੀ ਹੈ ਜੀ ਸ਼ਾਮ ਨੂੰ। ਉਹ ਟੈਂਟ ਉਰੇ ਲੱਗਣਾ ਜੀ, ਇੱਥੇ ਸਾਫ਼ ਸਫਾਈ ਕਰ ਦੇਣੀ ਮੁੰਡੇ ਨੇ। ਤੇ ਆਪਾਂ ਹੁਣ ਤੁਰ ਪਏ ਜੀ, ਲਗਭਗ ਟਾਈਮ 6:30 ਹੋ ਗਏ ਤੇ ਪਿੰਡ ਤੋਂ, ਤੇ ਮੋਰਿੰਡਾ ਟੱਪ ਗਏ ਸੀ ਆਪਾਂ। ਤੇ ਸਭ ਨਾਲੋਂ ਪਹਿਲਾਂ ਜੀ ਅਸੀਂ ਤਲਾਣੀਆਂ ਗਏ ਫਤਿਹਗੜ੍ਹ ਸਾਹਿਬ ਕੋਲ। ਤਕਰੀਬਨ 8:15 ਹੋ ਗਏ। ਹਾਂ, ਤਲਾਣੀਆਂ। ਆਹ ਤਲਾਣੀ ਪਿੰਡ ਹੈ। ਲਓ ਜੀ, ਆਪਾਂ ਤਲਾਣੀਆਂ ਪਿੰਡ ਟੱਪ ਗਏ ਸੀ ਤੇ ਹੁਣ ਪਿੰਡ ਬਾਗ ਸਿਕੰਦਰ ਆਣਾ ਜੀ। ਉਸ ਤੋਂ ਬਾਅਦ ਆਪਾਂ ਨੇ ਹੁਣ ਅਜਨੇਰ ਜਾ ਰਹੇ ਆ ਜੀ। ਅਜਨੇਰ ਤੋਂ ਬਾਅਦ ਮਾਣਕ ਮਾਜਰੇ, ਲਾਡੀ ਵਾਲੇ ਪਿੰਡ। ਤੇ ਲਵਲੀ ਸਾਡੀ ਬੂਆ ਏ। ਨਹਿਰ ਆ ਗਈ। ਫਿਰੋਜ਼ਪੁਰ ਆਣਾ ਅਗਲਾ ਪਿੰਡ। ਇੱਧਰ ਮੇਰੇ ਨਾਨਕੇ ਮੰਮੀ ਦੇ ਬਾਗ ਸਿਕੰਦਰ, ਸਾਹਮਣੇ ਪਿੰਡ ਬਾਗ ਸਿਕੰਦਰ। ਆਪਾਂ ਹੁਣ ਅਜਨੇਰ ਪਿੰਡ ਆ ਗਏ ਜੀ। ਇਹ ਕੱਲਾ ਅਜਨੇਰ ਆ ਜੀ, ਇੱਕ ਕੋਟ ਵਾਲਾ ਅਜਨੇਰ ਆ ਤੇ ਕੱਲਾ ਅਜਨੇਰ ਪਿੰਡ ਆ ਜੀ। ਇਸ ਤੋਂ ਬਾਅਦ ਆਪਾਂ ਨੇ ਮਾਣਕ ਮਾਜਰੇ ਜਾਣਾ ਜੀ। ਮਾਣਕ ਮਾਜਰੇ ਦਾ ਗੇਟ ਆ ਮੈਂ ਕਹਿੰਦਾ, ਕਿ ਅਲੀਪੁਰ ਦਾ, ਅਲੀਪੁਰ ਦਾ ਜੀ। ਇਹ ਤੋਂ ਅਗਲਾ ਹੈ। ਆ ਗਿਆ ਜੀ ਮਾਣਕ ਮਾਜਰਾ। ਤਾਂ ਮੂਹਰੇ ਹੀ ਘਰ ਇਹਨਾਂ ਨੇ, ਰੋਡ ਪਰ ਹੀ ਆ ਮਾਣਕ ਮਾਜਰੇ ਲਾਡੀ ਦਾ, ਆਹੀ ਘਰ ਆ। ਤੇ ਲਓ ਜੀ, ਹੁਣ ਆਪਾਂ ਰੋਹਣਾ ਚੱਲੀਏ ਜੀ। ਵਾਇਆ ਵਿੱਚ ਨੂੰ ਹੋ ਕੇ ਜਾਣਾ ਜੀ ਆਪਣੇ ਗੋਬਿੰਦਗੜ੍ਹ। ਉਸ ਤੋਂ ਬਾਅਦ ਭੱਟੀਆਂ ਤੇ ਰਹੋਣ। ਦੋ ਸਟਾਪ ਰਹਿ ਗਏ ਆਪਣੇ, ਦੋ ਤਿੰਨ ਰਹਿ ਗਏ ਪਿੰਡ, ਲੁੰਮਣਾ ਤੇ ਕਕਰਾਲੀ, ਉਹ ਆਪਣੇ ਏਰੀਏ 'ਚ ਹੀ ਆ। ਚਲੋ ਜੀ, ਹੁਣ ਆਪਾਂ ਗੋਬਿੰਦਗੜ੍ਹ ਆ ਗਏ। ਕਿਹੜਾ ਪਿੰਡ ਆ? ਮੁਗਲ ਮਾਜਰਾ। ਖੰਨਾ 4 ਕਿਲੋਮੀਟਰ। ਤੇ ਆਪਾਂ ਪਿਛਲੇ ਜੇ ਆਹੀ ਮਹੀਨੇ ਆਪਾਂ 13 ਤਰੀਕ ਨੂੰ ਖੇਡਣ ਵੀ ਆਏ ਸੀ। ਇੱਥੇ ਜੇ ਸਕੂਲ ਆ, ਸੈਕੰਡਰੀ ਸਕੂਲ। ਇਸ ਮਹੀਨੇ 'ਚ ਆਪਣੇ ਦੋ ਗੇੜੇ ਲੱਗ ਗਏ ਗੋਬਿੰਦਗੜ੍ਹ। ਪਹਿਲਾਂ ਖੇਡਣ ਵੀ ਆਏ ਸੀ।
ਤੇ ਲੋ ਜੀ, ਆਪਾਂ ਖੰਨੇ ਆ ਗਏ। ਖੰਨੇ ਤੇ ਹੁਣ ਮਲੇਰਕੋਟਲਾ ਰੋਡ ਪਾਣਾ ਏ। ਉਹ ਰੋਡ ਤੇ ਪਿੰਡ ਹੈ ਜੀ, ਇਹ ਸੁੜੂ ਲਾਗ ਆ ਰੌਣੋ। ਮਲੇਰਕੋਟਲਾ ਰੋਡ ਆ ਜੀ। ਨਾਰਾਇਣਗੜ੍ਹ ਪਿੰਡ ਆ ਜੀ, ਨਾਰਾਇਣਗੜ੍ਹ।
Slight left.
School ਆ ਜੀ ਰੌਣੋ ਦਾ। ਰੌਣੋ ਕਲਾਂ ਪਿੰਡ ਆ ਗਿਆ ਜੀ। ਤੇ ਲਵਲੀ ਦੀ ਦੂਆ ਬੂਆ ਹੈ, ਦੂਜੀ ਬੂਆ ਹੈ। ਜਿਹੜਾ ਮੁੰਡਾ ਇਟਲੀ ਗਿਆ ਫਿਲਹਾਲ, ਮੇਰੇ ਤਾਏ ਦਾ ਮੁੰਡਾ ਇਟਲੀ ਗਿਆ, ਜਿਹੜਾ ਪਿੱਛੇ ਜਿਹੇ ਵਿਆਹ ਹੋ ਕੇ ਹਟਿਆ। ਉਹਦੀ ਸਕੀ ਬੂਆ ਜੀ ਉਹਦੇ ਰੌਣੋ ਕਲਾਂ। ਰੌਣੋ ਕਲਾਂ।
ਫਾਜ਼ਲਪੁਰ ਆ ਗਿਆ ਨਾ, ਫਾਜ਼ਲਪੁਰ।
ਹਾਂ ਲੋ ਜੀ, ਟਾਈਮ ਤਕਰੀਬਨ 1 ਵੱਜ ਗਿਆ ਜੀ। ਆਪਾਂ ਰੋਹਣੋ ਕਲਾਂ ਤੇ ਬੂਆ ਜੀ ਦੇ ਰੋਟੀ ਛਕ, ਲੰਗਰ ਛਕ ਕੇ ਹੁਣ ਭੱਟੀਆਂ ਜਾਣਾ ਜੀ। ਇੱਕੋ ਲਹਾ।
ਆਪਾਂ ਇੱਧਰ ਉੱਥੇ ਚੱਲਦੇ, ਕੋਈ ਨਹੀਂ।
ਤੇ ਲੋ ਜੀ, ਹੁਣ ਆਪਾਂ ਨੇ ਭੱਟੀਆਂ ਮਿਲ ਲਈ ਜੀ ਅੰਕਲ ਜੀ ਨੂੰ, SHO ਜੀ ਉਹ। ਸਾਨੂੰ ਤਾਂ ਘਰੇ ਬਹੁਤ ਔਖਾ ਮਿਲਿਆ, ਛੋਟੀ ਜਿਹੀ ਗਲੀ ਹੈ ਇਹ, ਪੈਟਰੋਲ ਪੰਪ ਦੇ ਨਾਲ ਹੀ ਗਲੀ ਜਾਂਦੀ ਹੈ। ਆਪਾਂ ਹੁਣ ਸਮਰਾਲਾ ਰੋਡ ਆ ਗਏ, ਹੁਣ ਜਾ ਰਹੇ ਜੀ ਆਪਾਂ ਰਹੋਣ। ਹਾਂਜੀ। ਇੱਧਰ ਥਾਣਾ ਹੈ। ਨਾ, ਇੱਥੇ ਖੱਬੇ ਮੁੜਨਾ, ਖੱਬੇ ਮੁੜਨਾ ਅੱਗੇ। ਤੇ ਲੋ ਜੀ, ਆਪਾਂ ਹੁਣ ਰਹੋਣ ਆ ਗਏ।
ਇੱਥੇ ਵੀ ਆਪਾਂ ਦੋ ਤਿੰਨ ਵਾਰ ਆਈ ਹੈ। ਬਾਬਾ ਜੀ ਦਾ ਮੇਲਾ ਭਰਿਆ ਕਰਦਾ ਜੂਨ ਮਹੀਨੇ 'ਚ, ਰੌਸ਼ਨੀ ਦਾ ਮੇਲਾ। ਹਾਂ, ਗੁਰਦੁਆਰਾ ਸਾਹਿਬ।
ਇਹ ਆਹ ਰਸਤਾ ਜਾਂਦਾ ਪੰਜਾਬੀ ਦੇ।
ਹਾਂ, ਆਹ ਲੰਘ ਗਿਆ ਰਸਤਾ ਬਾਬਾ ਜੀ ਦੇ।
ਠੀਕ ਹੈ ਨਾ ਬਾਬਾ ਜੀ ਨੂੰ?
ਆਇਆ ਮੈਂ ਇੱਧਰ।
ਇਹ ਰਸਤਾ ਗਿਆ ਆਪਣੇ ਸਹੁਰਿਆਂ ਦਾ। ਮੇਰੇ ਸਹੁਰੇ ਦੀ ਸਹੁਰੀ ਹੋਈ।
ਅੱਛਾ, ਤੁਹਾਡੇ? ਅੱਛਾ,
ਇਹ ਗਲੀ ਨਹੀਂ ਮੁੱਕੀ, 5 ਸਾਲ ਹੋ ਗਏ ਇਦਾਂ ਦੀ ਹੈ।
ਐਦਾਂ ਦੀ ਓਏ।
ਹਾਂ, 5 ਸਾਲ ਹੋ ਗਏ ਨਾ। ਇਹ ਤਾਂ ਹੁਣ ਵੀ ਤਾਂ ਉਹ ਭਾਈ ਬੋਲ ਲੱਗਿਆ ਹੈ।
ਤੇ ਜਿਹੜੇ ਮੁੰਡੇ ਦਾ ਵਿਆਹ ਹੈ ਜੀ, ਜਿਹੜੀ ਉਹਦੀ ਮੰਮੀ ਆ ਤੇ ਉਹਦੇ ਉਰੇ ਨਾਨਕੇ ਆ ਜੀ। ਮੇਰੀ ਚਾਚੀ ਜਿਹੜੀ ਆ ਉਹਦੇ ਨਾਨਕੇ ਉਰੇ, ਤੁਹਾਨੂੰ ਐਂਡ 'ਚ ਦਿਖਾਵਾਂਗੇ ਚਾਚੀ ਜੀ। ਹਾਂ ਵੀ ਮੁੰਡਿਆ। ਤੇ ਲੋ ਜੀ, ਆਪਣੇ ਹੁਣ ਇੱਕ ਦੋ ਸਟੇਅਰ ਰਹਿ ਗਈਆਂ, ਉਸ ਤੋਂ ਬਾਅਦ ਆਪਾਂ ਨੇ ਪਿੰਡ ਵਾਪਸੀ ਕਰਨੀ ਆ। ਬੁਮਾ ਦਾ ਮੁੰਡਾ। ਅੱਧਾ ਕੁ ਘੰਟਾ ਆਪਣੀ ਉਰੇ ਉਹ ਸਟੇ ਆ ਜੀ, ਰਹੋਣ ਪਿੰਡ, ਹਾਨੀ ਦੇ ਪਿੰਡ ਆਏ ਵੀ ਆਪਾਂ ਅੱਜ। ਹੁਣ ਨਹੀਂ ਪੈਣੀ ਹੈਗੀ ਰਾਹ ਪਰ।
ਵਾਪਸੀ ਕਰ ਲਈ ਆ।
ਹਾਂ, ਵਾਪਸੀ ਕਰਨੀ ਜੀ ਹੁਣ ਮੋਰਿੰਡੇ ਨੂੰ, ਦੁੰਮਣੇ ਜਾਣਾ। ਮੱਥਾ ਟੇਕ ਲਈ ਬਾਬਾ ਜੀ ਜਾਂਦੇ ਜਾਂਦੇ। ਹਾਂਜੀ, ਅੱਜ ਹਾਂ ਟਾਈਮ ਤਕਰੀਬਨ 3:15 ਹੋ ਗਏ ਜੀ, ਉਹੀ 4 4:30 ਹੋ ਜਾਣੇ ਪਹੁੰਚ ਜਾਂਦੇ ਆ। ਹੁਣ ਲਲਹੇੜੀ, ਲਲਹੇੜੀ ਤੋਂ ਕੋਲ ਮੋਰਿੰਡੇ ਕੋਲ ਪਿੰਡ ਦੁੰਮਣਾ ਹੈ ਜੀ। ਉਸ ਤੋਂ ਬਾਅਦ ਕਕਰਾਲੀ, ਤੇ ਕਕਰਾਲੀ ਤੋਂ ਬਾਅਦ ਫਿਰ ਪਿੰਡਾਂ ਨੂੰ ਵਾਪਸੀ ਹੈ ਜੀ। ਇੱਥੇ ਆਪਣੇ ਗੋਤ ਦੇ ਵੀ ਆ ਮੂਹਰੇ ਹੀ ਭਟੋਏ ਨਿਵਾਸ, ਇਹ ਆਪਣੇ ਗੋਤੀ ਆ, ਉਰੇ ਰਹਿੰਦੇ ਆ ਭਟੋਏ ਨਿਵਾਸ।
ਲੱਗਿਆ ਕਾਲੀ ਪਿੱਛੇ ਮੈਂ ਕਿਹਾ
ਹਾਂ, ਲਓ ਜੀ, ਲਲਹੇੜੀ ਪਿੰਡ ਆ ਗਏ ਆਪਾਂ।
ਏਜੰਸੀ ਮਾਰਦੇ ਸੀ ਉਹਨਾਂ
ਹਾਂ,
ਇਹ ਗੁਰਦੁਆਰਾ ਸਾਹਿਬ ਆ ਗਿਆ।
ਇਹ ਹਰਗਣਾ ਹੋ ਗਿਆ ਖਾਣਾ।
ਆਓ ਹਰਗਣਾ ਸੁਹਾਵੀ ਨੂੰ ਜਾਣਾ ਆਪਾਂ ਨੇ, ਖੇੜੀ ਨੌ ਸਿੰਘ। ਆਪਾਂ ਨੇ ਸਿੱਧਾ ਉੱਚੇ ਪਿੰਡ ਮਿਲਣਾ ਜਾ ਕੇ ਜੀ। ਲੋਹਾਰ ਮਾਜਰਾ, ਉੱਚੇ ਪਿੰਡ। ਖੇੜੀ ਪਿੰਡ। ਉਹ ਅੱਗੇ ਲੈ ਨਿਊ ਕਲਾਂ।
ਹੁਣ ਕੋਲ ਕਾਰਡ ਵਿੱਚ ਰਹਿ ਗਏ ਕਾਰਡ।
ਗੋ। ਕਿਆ? ਕਿਹੜਾ ਕਾਰਡ?
ਉਹ
ਡੱਬਾ, ਡੱਬੇ ਦੇਖਣੇ ਪੈਣੇ ਚਾਚਾ। ਆਹ ਸਕੂਲ ਆ ਜੀ ਲਲਹੇੜੀ ਦਾ।
ਉਹ
ਤੇ ਲਓ ਜੀ, ਆਪਾਂ ਨੇ ਮਲਕਪੁਰ ਰੋਡ ਪਾ ਲਿਆ ਜੀ। ਮਲਕਪੁਰ ਅੱਗੇ ਖੇੜੀ ਨੌ ਸਿੰਘ ਪੜੀ। ਆਹ ਪਿੰਡ ਆ ਗਿਆ ਜੀ ਮਲਕਪੁਰ। ਮਲਕਪੁਰ ਤੋਂ ਬਾਅਦ ਫਿਰ ਅੱਗੇ ਮੇਰੀ ਮਾਸੀ ਦਾ ਪਿੰਡ ਆ। ਆ ਮਾਤਾ ਦਾ ਸ਼ੀਤਲਾ ਮਾਤਾ ਦਾ ਮੰਦਿਰ ਇਧਰ ਮਾਨੂਪੁਰ, ਜੱਲਣਪੁਰ ਇੱਕ। ਤੇ ਰਸਤੇ ਵਿੱਚ ਮੇਰੀ ਮਾਸੀ ਦਾ ਪਿੰਡ ਵੀ ਆਇਆ ਜੀ, ਕੋਟਲਾ ਅਜਨੇਰ। ਇਹ ਪਿੰਡ ਮਲਕਪੁਰ ਤੋਂ ਅਗਲਾ ਪਿੰਡ ਹੀ ਹੈ ਕੋਟਲਾ ਅਜਨੇਰ। ਕੋਟਲਾ ਅਲੱਗ ਆ, ਅਜਨੇਰ ਅਲੱਗ ਆ ਜੀ। ਉਹ ਜਿਹੜਾ ਪਹਿਲਾਂ ਆਪਾਂ ਗਏ ਸੀ, ਉਹ ਅਜਨੇਰ ਪਿੰਡ ਅਲੱਗ ਆ ਜੀ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। ਪੜੀ ਆ ਗਏ ਜੀ ਆਪਾਂ। ਸੈਦਪੁਰ ਆ ਗਏ ਜੀ ਆਪਾਂ, ਸੈਦਪੁਰ। ਹਰਗਣਾ ਪਿੰਡ ਆ ਗਿਆ ਜੀ। ਹੈਪੀ ਦੇ ਨਾਨਕੇ ਆ। ਹਰਗਣਾ ਹੈਪੀ ਦੇ ਆ, ਸੁਹਾਵੀ ਮੀਕੇ ਦੇ ਆ। ਅਗਲਾ ਪਿੰਡ ਸੁਹਾਵੀ ਆ। ਇਹ ਦੋਨੇ ਇਕੱਠੇ ਪਿੰਡ ਆ, ਹਰਗਣਾ ਤੇ ਸੁਹਾਵੀ। ਇਸ ਤੋਂ ਬਾਅਦ ਫਿਰ ਆਪਣਾ ਲੋਹਾਰ ਮਾਜਰਾ ਤੇ ਉੱਚਾ ਪਿੰਡ ਆ ਜਾਣਾ।
ਆ ਵੀ
ਲੋ ਜੀ, ਆਹ ਪਿੰਡ ਸੁਹਾਵੀ ਆ ਗਿਆ, ਜੀ ਆਇਆਂ ਨੂੰ। ਸੁਹਾਵੀ ਪਿੰਡ ਆ ਗਿਆ। ਇੱਥੇ ਆ ਮੀਕੇ ਦੇ ਨਾਨਕੇ, ਜਿਹੜਾ ਸਾਡੇ ਰਾਜ ਮਿਸਤਰੀ ਦਾ ਕੰਮ ਕਰਦਾ ਮੁੰਡਾ ਮੀਕਾ।
ਉਹ ਚੱਲ ਤੇ ਦੱਸ।
ਬੁਰਜ, ਬੁਰਜ ਪਿੰਡ ਆ ਗਿਆ ਜੀ। ਲਓ ਜੀ, ਲੋਹਾਰ ਮਾਜਰਾ ਪਿੰਡ ਆ ਗਿਆ ਖੱਬੇ ਦਾ। ਖੱਬਾ ਵਾਲੀਬਾਲ ਜਿਹੜਾ ਪਿੰਡ ਆ ਗਿਆ ਲੋਹਾਰ ਮਾਜਰਾ। ਤੇ ਲਓ ਜੀ, ਉੱਚਾ ਪਿੰਡ ਆ ਗਏ ਆਪਾਂ। ਸੰਘੋਲ ਆ ਗਏ ਜੀ, ਸੰਘੋਲ। ਤੇ ਲਓ ਜੀ, ਉੱਚਾ ਪਿੰਡ ਆ ਗਏ ਜੀ ਆਪਾਂ। ਹਾਂ, ਮੈਨੂੰ ਪਤਾ ਨਹੀਂ ਹੈਗਾ।
ਆਪਾਂ ਕਿਉਂ ਨਹੀਂ ਹੈਗੇ
ਅੱਛਾ, ਅੱਛਾ।
ਤਾਂ ਬਾਹਰ ਬਾਹਰ ਕਰਦੇ।
ਇਹ ਰੋਡ ਚਮਕੌਰ ਸਾਹਿਬ ਅੱਛਾ ਹਾਂ, ਚਮਕੌਰ ਸਾਹਿਬ ਜਾਂਦਾ ਰੋਡ। ਬੜੀ ਸੋਹਣੀ। ਲੋ ਜੀ, ਆਪਾਂ ਹੁਣ ਦੁੰਮਣੇ ਆ ਗਏ ਜੀ। ਇਸ ਤੋਂ ਬਾਅਦ ਆਪਾਂ ਨੇ ਕਕਰਾਲੀ ਜਾਣਾ ਹੈ। ਇਸ ਤੋਂ ਬਾਅਦ ਆਪਣਾ ਲਾਸਟ ਸਟਾਪ ਆ ਜੀ। ਬਣੇ ਰਹੋ ਜੀ ਵੀਡੀਓ ਦੇ ਨਾਲ। ਲੋ ਜੀ, ਟਾਈਮ ਤਕਰੀਬਨ 6:15 ਹੋ ਗਈ ਜੀ। ਚਿੰਤਗੜ੍ਹ ਆਏ ਹੋਏ ਆਪਾਂ। ਬਸ ਹੁਣ ਆਪਣੇ ਘਰ ਨੂੰ ਵਾਪਸੀ ਆ ਜੀ। ਸਵੇਰ ਦੇ 6 ਵਜੇ ਤੇ ਆਪਾਂ ਤੁਰੇ ਵੇ, ਰਾਤ ਦੇ 6 ਵੱਜ ਗਏ ਜੀ। ਆਹ ਆਂਟੀ ਦੇ ਨਾਨਕੇ ਆ ਜੀ ਰਹੋਣ। ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਟਾਈਮ ਤਕਰੀਬਨ 6:30 ਹੋ ਗਿਆ।